ਅਸਲਾਮੁਅਲੈਕੁਮ, ਕੀ ਹਾਲ ਆ ਦੋਸਤੋ? ਠੀਕ ਠਾਕ ਹੋ? ਸਵਾਗਤ ਆ ਤੁਹਾਡਾ Sabar Lace Agency Malerkotla Punjab India ਤੇ ਜੀ। ਤੁਹਾਨੂੰ ਨਵੇਂ ਨਵੇਂ ਡਿਜ਼ਾਈਨ ਦਿਖਾਏ ਜਾਂਦੇ ਲੈਸਾਂ ਦੇ। ਇਹ ਜੀਪੀਓ ਵਾਲਾ ਪੋਰਸ਼ਨ ਆ, ਦੇਖ ਸਕਦੇ ਹੋ। ਇੱਥੇ ਆਪਣੇ ਕਾਫੀ ਕੁਆਂਟੀਟੀ ਦੇ ਅੰਦਰ, ਜਿੱਥੇ ਵੱਡੇ ਵੱਡੇ ਹੋਲਸੇਲਰ ਆਉਂਦੇ ਨੇ, ਰਿਟੇਲਰ ਆਉਂਦੇ ਨੇ, ਬੁਟੀਕ ਵਾਲੇ ਆਉਂਦੇ ਨੇ। ਤੁਸੀਂ ਵੀ ਆਵੋ। ਆਨਲਾਈਨ ਜਿਹੜੇ ਲੈਸਾਂ ਵੇਚਦੇ ਨੇ, ਉਹ ਵੀ ਉਰੇ ਲੈ ਕੇ ਲੈਸਾਂ ਲੈ ਕੇ ਜਾਂਦੇ ਨੇ। ਤੁਸੀਂ ਵੀ ਉਰੇ ਆਓ। ਕਾਫੀ ਕੁਆਂਟੀਟੀ ਦੇ ਅੰਦਰ ਜੀ, ਇੱਕ ਇੱਕ ਡਿਜ਼ਾਈਨ ਦੇ ਅੰਦਰ ਬਹੁਤ ਜ਼ਿਆਦਾ ਕੁਆਂਟੀਟੀ, ਹਜ਼ਾਰ ਪੀਸ, ਦੋ ਹਜ਼ਾਰ ਪੀਸ, ਪੰਜ ਹਜ਼ਾਰ ਪੀਸ ਤੁਸੀਂ ਆਰਡਰ ਤੇ ਬਣਵਾ ਸਕਦੇ ਹੋ। ਤੁਸੀਂ ਕੁਆਂਟੀਟੀ ਦੇਖ ਹੀ ਰਹੇ ਹੋ, ਕਾਫਾ ਕਾਫੀ ਆਪਣੇ ਕੋਲ ਡਿਜ਼ਾਈਨ ਨੇ, ਕਾਫੀ ਆਪਣੇ ਕੋਲ ਮਾਲ ਆ, ਦੇਖ ਵੀ ਸਕਦੇ ਹੋ ਤੁਸੀਂ। ਔਰ ਤੁਸੀਂ ਉਰੇ ਆਉਂਦੇ ਵੀ ਹੋ, ਜਿਹੜੇ ਨਹੀਂ ਆਉਂਦੇ ਉਹਨਾਂ ਤੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀ ਜਿਹਨੇ ਵੀ ਨਵਾਂ ਕੰਮ ਸ਼ੁਰੂ ਕਰਨਾ, ਉਰੇ ਆਓ। ਘਰ ਬੈਠੇ ਬਿਠਾਏ ਵੀ ਆਨਲਾਈਨ ਵੀ ਤੁਸੀਂ ਮੰਗਾ ਸਕਦੇ ਹੋ ਔਰ ਉਹਨਾਂ ਨੂੰ ਉਰੇ ਭੇਜੋ ਔਰ ਮਾਲ ਜਿੰਨਾ ਮਰਜ਼ੀ ਲੈ ਕੇ ਜਾਣ। ਔਰ ਆਪਣੇ ਕੋਲ ਜਿਹੜਾ ਹੁਣ ਨਵਾਂ ਡਿਜ਼ਾਈਨ ਆਇਆ, ਉਹ ਜੀਪੀਓ ਦੇ ਅੰਦਰ ਆਇਆ, ਦੇਖ ਸਕਦੇ ਹੋ। ਕਰੀਮ ਕਲਰ ਦੇ ਅੰਦਰ ਕਾਫੀ ਕੁਆਂਟੀਟੀ ਦੇਖ ਸਕਦੇ ਹੋ ਕਰੀਮ ਕਲਰ ਦੇ ਵਿੱਚ ਜੀ। ਇੱਕ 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 ਡਿਜ਼ਾਈਨ ਦੇ ਅੰਦਰ ਹੀ ਦੋ ਸੌ ਪੀਸ, ਪੰਜ ਸੌ ਪੀਸ ਤੁਸੀਂ ਲੈ ਸਕਦੇ ਹੋ। ਆਹ ਵਾ ਆਪਣਾ ਐਡਰੈਸ ਆ, Sabar Lace Agency। ਦੋਵੇਂ ਮੋਬਾਈਲ ਨੰਬਰ ਦਿੱਤੇ ਹੋਏ ਨੇ, ਬਾਨਵੇਂ ਪੰਜ ਸੌ ਪੈਂਹਠ ਤਿਹੱਤਰ ਸੱਤ ਸੌ ਚੁਰੰਜਾ, ਤੇਲੀਆਂ ਵਾਲਾ ਬਾਜ਼ਾਰ ਜੀ, ਜ਼ਿਲ੍ਹਾ ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲਾ। ਹੁਣ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ। ਔਰਗੰਜ਼ਾ ਵੀ ਆਈ ਆ ਔਰ ਆਹ ਵਾਲੇ ਡਿਜ਼ਾਈਨ ਕਾਫੀ ਆਏ ਨੇ ਔਰ ਜੀਪੀਓ ਦੇ ਅੰਦਰ ਆਹ ਵਾਲਾ ਡਿਜ਼ਾਈਨ ਵੀ ਆਇਆ ਕਾਫੀ ਕੁਆਂਟੀਟੀ ਦੇ ਅੰਦਰ ਵੀ, ਦੇਖ ਸਕਦੇ ਹੋ ਤੁਸੀਂ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਿਓ ਜੇ ਅਗਰ ਤੁਹਾਡਾ ਨਹੀਂ ਕੀਤਾ ਹੋਇਆ। ਠੀਕ ਆ ਜੀ, ਅਸਲਾਮ ਵਾਲੇਕੁਮ।